ਦੋਸਤੋ, ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਔਰਤਾਂ ਜ਼ਿਆਦਾ ਬੋਲਦੀਆਂ ਸੀ, ਉਹਨਾਂ ਦੇ ਮੂੰਹ ਦੇ ਉੱਪਰ ਇੱਕ ਤਰ੍ਹਾਂ ਦੀ ਜੰਜੀਰ ਚੜ੍ਹਾ ਦਿੱਤੀ ਜਾਂਦੀ ਸੀ, ਜਿਸ ਨਾਲ ਉਹ ਬੋਲ ਨਾ ਸਕਣ, ਤੇ ਇਸ ਜੰਜੀਰ ਨੂੰ ਸਕਾਟ ਬਰਾਈਡਰ ਵੀ ਕਹਿੰਦੇ ਸੀ। ਇਹ ਮੂੰਹ ਤੇ ਫਿੱਟ ਹੋ ਜਾਂਦੀ ਸੀ, ਜਿਸ ਨਾਲ ਜ਼ੁਬਾਨ ਬੰਦ ਹੋ ਜਾਂਦੀ ਸੀ ਤੇ ਔਰਤ ਤਾਂ ਕਿ ਔਰਤ ਕੁਝ ਬੋਲ ਨਾ ਸਕੇ। ਪੰਦਰਵੀਂ ਤੇ ਸੋਲ੍ਹਵੀਂ ਸਦੀ ਵਿੱਚ ਇੰਗਲੈਂਡ, ਸਕਾਟਲੈਂਡ ਤੇ ਜਰਮਨੀ ਦੇ ਲੋਕ ਇਹ ਮੰਨਦੇ ਸਨ ਕਿ ਔਰਤ ਨੂੰ ਹਮੇਸ਼ਾ ਚੁੱਪ ਰਹਿਣਾ ਚਾਹੀਦਾ। ਜਿਹੜੀਆਂ ਔਰਤਾਂ ਜ਼ਿਆਦਾ ਬੋਲਦੀ ਸੀ ਬੋਲਦੀਆਂ ਸਨ, ਉਹਦਾ ਵਿਰੋਧ ਕੀਤਾ ਜਾਂਦਾ ਸੀ ਤੇ ਉਹਨਾਂ ਦੇ ਮੂੰਹ ਦੇ ਉੱਪਰ ਇਹ ਸਕਾਟ ਬਰਾਈਡਰ ਨਾਂ ਦੀ ਇੱਕ ਜੰਜੀਰ ਚੜ੍ਹਾ ਦਿੱਤੀ ਜਾਂਦੀ ਸੀ, ਜਿਸ ਨਾਲ ਜਬੜਾ ਜਿਹੜਾ ਲੌਕ ਹੋ ਜਾਂਦਾ ਸੀ ਤੇ ਔਰਤ ਬੋਲ ਨਹੀਂ ਸੀ ਸਕਦੀ। ਉਸ ਸਮੇਂ ਦੇ ਮਰਦ ਜਿਹੜੇ ਜ਼ਿਆਦਾ ਆਪਣੇ ਆਪ ਨੂੰ ਮਰਦ ਕਹਾਉਂਦੇ ਸੀ, ਉਹ ਵੀ ਇਸ ਚੀਜ਼ ਦਾ ਇਸਤੇਮਾਲ ਕਰਦੇ ਸੀ ਤੇ ਔਰਤ ਨੂੰ ਕੰਟਰੋਲ ਰੱਖਣ ਲਈ ਉਹਦੇ ਮੂੰਹ ਤੇ ਇੱਕ ਤਰ੍ਹਾਂ ਦੇ ਸਕਾਟ ਬਰਾਈਡਰ ਨਾਂ ਦਾ ਜਿਹੜੀ ਲੋਹੇ ਦੀ ਜੰਜੀਰ ਚੜ੍ਹਾ ਕੇ ਉਸ ਨੂੰ ਚੁੱਪ ਕਰਾ ਦਿੱਤਾ ਜਾਂਦਾ ਸੀ। ਉਸ ਸਮੇਂ ਦੇ ਗਿਰਜਾ ਘਰ, ਚਰਚ ਵੀ ਇਹ ਮੰਨਦੇ ਸਨ ਕਿ ਔਰਤ ਨੂੰ ਹਮੇਸ਼ਾ ਚੁੱਪ ਰਹਿਣਾ ਚਾਹੀਦਾ ਹੈ, ਔਰਤ ਘਰ ਦੇ ਕੰਮਾਂ ਲਈ ਬਣੀ ਹੈ, ਨਾ ਕਿ ਬਾਹਰ ਰਾਜਨੀਤੀ ਕਰਨ ਤੇ ਨਾ ਕੋਈ ਆਵਾਜ਼ ਬੁਲੰਦ ਕਰਨ ਲਈ ਬਣੀ ਹੈ। ਇਸ ਲਈ ਉਸ ਨੂੰ ਇਹ ਇਹ ਧਾਰਮਿਕ ਵੀ ਸਜ਼ਾ ਮੰਨਦੇ ਸੀ ਤੇ ਇਸ ਨੂੰ ਆਤਮਾ ਨੂੰ ਸ਼ੁੱਧ ਕਰਨ ਲਈ ਵੀ ਔਰਤਾਂ ਦੇ ਮੂੰਹ ਤੇ ਉੱਪਰ ਚੜ੍ਹਾ ਦਿੱਤਾ ਜਾਂਦਾ ਸੀ, ਤਾਂ ਕਿ ਔਰਤਾਂ ਚੁੱਪ ਰਹਿ ਕੇ ਆਪਣੀ ਆਤਮਾ ਨੂੰ ਸ਼ੁੱਧ ਕਰ ਸਕਣ। ਇਹ ਇੱਕ ਤਰ੍ਹਾਂ ਦੀ ਉਸ ਸਮੇਂ ਧਾਰਮਿਕ ਸਜ਼ਾ ਵੀ ਸੀ। ਪੰਦਰਾਂ ਸੌ ਅਠਵੰਜਾ ਤੋਂ ਲੈ ਕੇ ਸੋਲਾਂ ਸੌ ਇੱਕ ਤਿੰਨ ਈਸਵੀ ਤੱਕ ਇਹ ਆਮ ਹੋ ਚੁੱਕੀ ਸੀ ਤੇ ਔਰਤਾਂ ਦੇ ਤਰ੍ਹਾਂ ਤਰ੍ਹਾਂ ਦਾ ਤਸ਼ੱਦਦ ਇਸੇ ਤਰੀਕੇ ਕੀਤਾ ਜਾਂਦਾ ਸੀ। ਬਾਕੀ ਇਹ ਸਜ਼ਾ ਕਿੱਦਾਂ ਬੰਦ ਹੋਈ, ਇਸ ਤੋਂ ਪਹਿਲਾਂ ਲੋਹੇ ਤੋਂ ਇੱਕ ਗੱਲ ਯਾਦ ਆਈ। ਅੱਜ ਦੇ ਜ਼ਮਾਨੇ ਦੇ ਵਿੱਚ ਦੋਸਤੋ, ਘਰਾਂ ਦੇ ਸ਼ਿੰਗਾਰ ਲਈ ਇੱਕ ਅਜੀਬ ਤਰ੍ਹਾਂ ਦੇ, ਨਵੀਂ ਤਰ੍ਹਾਂ ਦੇ ਜਿਹੜੇ ਗੇਟ ਬਣਾਏ ਜਾਂਦੇ ਹਨ, ਜਿਹੜੇ ਕਿ ਲੋਹੇ ਤੋਂ ਤਿਆਰ ਹੁੰਦੇ ਆ ਤੇ ਇਸ ਵਿੱਚ ਕੁਝ ਮਾਤਰਾ ਦੇ ਵਿੱਚ ਸਟੀਲ ਵੀ ਪਾਇਆ ਜਾਂਦਾ ਹੈ ਤੇ ਅਕਸਰ ਅਣਜਾਣ ਲੋਕ ਜਿਹੜੇ ਇਸ ਚੀਜ਼ ਦੀ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਲੋਹੇ ਤੇ ਸਟੀਲ ਦੀ ਮਟੀਰੀਅਲ ਦੀ ਜਾਣਕਾਰੀ ਨਾ ਹੋਣ ਕਾਰਨ ਸਸਤੇ ਭਾਅ ਦੇ ਵਿੱਚ ਦੁਕਾਨਦਾਰਾਂ ਕੋਲੋਂ ਠੱਗੇ ਜਾਂਦੇ ਆ, ਜਿਹੜੇ ਕਿ ਗੇਟ ਬਾਅਦ ਵਿੱਚ ਹਮੇਸ਼ਾ ਰਿਪੇਅਰ ਦੇ ਵਿੱਚ ਹੀ ਰਹਿੰਦੇ ਆ, ਉਹਦੀ ਰਿਪੇਅਰਿੰਗ ਹੀ ਕਰਾਉਣੀ ਪੈਂਦੀ ਹੈ। ਸੋ ਅੱਜ ਆਪਾਂ ਤੁਹਾਡੇ ਲਈ ਗੁਰਮੀਤ ਵੈਲਡਿੰਗ ਵਰਕਸ, ਜਿਨ੍ਹਾਂ ਦੀ ਦੁਕਾਨ ਅਜਨਾਲਾ ਵਿੱਚ ਆ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੈਂਦੀ ਆ, ਇਹ ਸਭ ਤੋਂ ਵਧੀਆ ਕੁਆਲਿਟੀ ਦੇ ਗੇਟ ਬਣਾਉਂਦੇ ਨੇ ਤੇ ਇਹ ਇਹਨਾਂ ਦੀ ਪ੍ਰੋਫਾਈਲ ਹੈ, ਇਹਨਾਂ ਦਾ ਜਿਹੜਾ ਲੋਗੋ ਆ। ਤੁਸੀਂ ਨੰਬਰ ਤੇ ਸੰਪਰਕ ਵੀ ਕਰ ਸਕਦੇ ਨੇ ਕਿ ਜਿਸ ਤਰ੍ਹਾਂ ਦੇ ਰਿਮੋਟ ਵਾਲੇ ਗੇਟ ਤੁਸੀਂ ਬਣਾਉਣੇ ਹੋਣ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਗੱਲ ਕਰਦੇ ਕੀ ਬਣਿਆ। ਅਠਾਰਾਂ ਅਠਾਰ੍ਹਵੀਂ ਸਦੀ ਤੋਂ ਬਾਅਦ ਅਖਬਾਰਾਂ, ਰਸਾਲਿਆਂ ਦੇ ਵਿੱਚ ਵਿਦਵਾਨਾਂ ਦੁਆਰਾ ਇਸ ਸਜ਼ਾ ਦਾ ਜਿਹੜਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਤੇ ਇਸ ਸਜ਼ਾ ਨੂੰ ਬਿਲਕੁਲ ਹੀ ਗਲਤ ਠਹਿਰਾਇਆ ਜਾਣ ਲੱਗ ਗਿਆ। ਲੋਕਾਂ ਦੁਆਰਾ ਵੀ ਇਹ ਇਹ ਚੀਜ਼ ਤੇ ਸੋਚਣਾ ਬਣਨਾ ਸ਼ੁਰੂ ਹੋ ਗਿਆ ਵੀ ਇਹ ਸਜ਼ਾ ਗਲਤ ਆ, ਇਸ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਤੇ ਅਠਾਰ੍ਹਵੀਂ ਸਦੀ, ਅਠਾਰਾਂ ਸੌ ਈਸਵੀ ਤੋਂ ਬਾਅਦ ਜਿਹੜੀ ਆ ਬ੍ਰਿਟੇਨ ਦੇ ਵਿੱਚ ਇਹ ਸਜ਼ਾਵਾਂ ਬਿਲਕੁਲ ਹੀ ਬੰਦ ਹੋਣੀਆਂ ਸ਼ੁਰੂ ਹੋ ਗਈਆਂ। ਹੌਲੀ ਹੌਲੀ ਕਰਕੇ ਇਹਨਾਂ ਸਜ਼ਾਵਾਂ ਨੂੰ ਘੱਟ ਤੇ ਬੰਦ ਕਰਨਾ ਸ਼ੁਰੂ ਕਰ ਦਿੱਤਾ। ਅਠਾਰਾਂ ਸੌ ਵੀਹ ਈਸਵੀ ਦੇ ਵਿੱਚ ਇੱਕ ਕਾਨੂੰਨ ਦੁਆਰਾ ਬ੍ਰਿਟੇਨ ਦੇ ਵਿੱਚ ਇਸ ਨੂੰ ਬਿਲਕੁਲ ਹੀ ਬੰਦ ਕਰ ਦਿੱਤਾ ਗਿਆ। ਉੱਨਵੀਂ ਵੀਹਵੀਂ ਸਦੀ ਦੇ ਵਿੱਚ ਆਉਂਦੇ ਆਉਂਦੇ ਔਰਤਾਂ ਨੇ ਆਪਣੇ ਹੱਕਾਂ ਲਈ ਆਵਾਜ਼ ਬੁਲੰਦ ਕਰਨੀ ਸ਼ੁਰੂ ਕਰ ਦਿੱਤੀ ਤੇ ਅੱਜ ਦੇ ਜ਼ਮਾਨੇ ਵਿੱਚ ਜਿਹੜੇ ਹੱਕ ਇੱਕ ਮਰਦ ਕੋਲ ਆ, ਉਹੀ ਹੱਕ ਅੱਜ ਦੇ ਜ਼ਮਾਨੇ ਦੇ ਵਿੱਚ ਇੱਕ ਔਰਤ ਕੋਲ ਵੀ ਆ।
ਤੇ ਇਹ ਦੇਖ ਲਓ ਦੋਸਤੋ, ਇਹ ਗੋਰੇ ਕਿੰਨੀਆਂ ਸਖਤ ਸਜ਼ਾਵਾਂ ਔਰਤਾਂ ਪ੍ਰਤੀ ਦਿੰਦੇ ਰਹੇ, ਪਰ ਸਾਡੇ ਗੁਰੂਆਂ ਨੇ ਹਮੇਸ਼ਾ ਹੀ ਔਰਤ ਨੂੰ ਇੱਕ ਉੱਚਾ ਦਰਜਾ ਦਿੱਤਾ ਤੇ ਇਹੀ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਤੇ ਵੀਡੀਓ ਤੁਸੀਂ ਦੇਖੀ ਆ, ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ ਦੋਸਤੋ।